ਹੈ ਨਹੀਂ।
ਨਹੀਂ, ਕਿੱਥੇ ਇਜਾਜ਼ਤ ਨਹੀਂ, ਕਿੱਥੇ ਇਜਾਜ਼ਤ ਹੁੰਦੀ ਹੈ ਸਪੀਕਰ?
ਤੁਸੀਂ ਇਜਾਜ਼ਤ ਲੈ ਲਓ ਜੀ, ਮੈਂ ਦੇ ਦੂੰਗਾ। ਹਾਂਜੀ, ਹੁੰਦੀ ਹੈ ਜੀ, ਸਾਡੇ ਤੋਂ ਪਰਮਿਸ਼ਨ ਲੈਂਦੇ ਆ ਜੀ।
ਕਿੱਥੇ ਸਪੀਕਰ ਹੁੰਦੇ ਆ?
ਹੁੰਦੀ ਹੈ।
ਕੋਈ ਉਹ ਇਲੈਕਸ਼ਨ ਹੋ ਰਹੀ ਹੈ ਇਹ?
ਹੁੰਦੀ ਹੈ ਜੀ।
ਇਹ ਤੁਸੀਂ ਧੱਕਾ ਕਰ ਰਹੇ ਹੋ ਡਿਪਟੀ ਸਾਹਿਬ।
ਇੱਥੇ ਇਲੈਕਸ਼ਨ
ਡਿਪਟੀ ਸਾਹਿਬ, ਤੁਸੀਂ ਧੱਕਾ ਕਰ ਰਹੇ ਹੋ।
Please, ਮੇਰੀ ਬੇਨਤੀ-
ਤੁਸੀਂ ਲੋਕਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਹੋ। ਦੇਖੋ, ਮੇਰੀ ਗੱਲ ਸੁਣੋ, ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ। ਕਿ ਸਾਡੀ-
ਮੈਂ ਵੀ ਦਸ ਵਾਰ ਹੱਥ ਜੋੜ ਕੇ ਬੇਨਤੀ ਕਰ ਲਈ ਜੀ। ਜਿੰਨਾ ਤੁਸੀਂ ਡੀਆਰ ਸਾਹਿਬ ਨਾਲ ਸਾਡੀ ਗੱਲ ਹੋ ਗਈ, ਪੰਜ ਬੰਦੇ ਚੱਲੋ, ਤੁਹਾਨੂੰ ਮਿਲਾ ਦਿੰਨੇ ਆ। ਤੁਸੀਂ ਆਮ ਲੋਕਾਂ ਨੂੰ ਪਲੀਜ਼ ਤੰਗ ਨਾ ਕਰੋ।
ਕਿਹੜੇ ਲੋਕਾਂ ਨੂੰ ਤੰਗ ਕਿਹਨਾਂ ਨੂੰ ਤੰਗ ਕਿੰਨਾਂ ਦਾ ਰਾਹ ਰੋਕੀ ਖੜੇ ਹੋ?
ਤੁਹਾਡੇ ਪਿੰਡਾਂ ਦੇ ਲੋਕ ਹੀ ਨੇ ਜਿਨ੍ਹਾਂ ਦਾ ਤੁਸੀਂ ਰਾਹ ਰੋਕੀ ਖੜੇ ਹੋ, ਜਿਨ੍ਹਾਂ ਤੁਸੀਂ ਰਾਹ ਰੋਕੀ ਖੜੇ ਹੋ। ਹੁਣ ਮੇਰੀ ਬੇਨਤੀ ਆ, ਜਿਹੜੇ ਲੰਘ ਰਹੇ ਨੇ ਉਰੋਂ, ਜਿਨ੍ਹਾਂ ਦੇ ਪਿੰਡਾਂ 'ਚ ਜਾ ਰਹੇ ਆ,
ਅਸੀਂ- ਨਹੀਂ, ਜਿਨ੍ਹਾਂ ਲੋਕਾਂ ਨਾਲ ਧੱਕਾ ਹੋਇਆ ਹੈ, ਜਿਨ੍ਹਾਂ ਲੋਕਾਂ ਨਾਲ ਧੱਕਾ ਹੋਇਆ, ਡੀਆਰ ਨੂੰ ਪੁੱਛੋ।
ਜਿਨ੍ਹਾਂ ਨਾਲ ਧੱਕਾ ਹੋਇਆ ਉਹਨਾਂ ਦਾ ਕੋਈ ਉਹਨਾਂ ਦਾ ਕੋਈ ਪ੍ਰੋਸੀਜਰ ਹੈਗਾ ਜਿਨ੍ਹਾਂ ਨਾਲ ਧੱਕਾ ਹੋਇਆ? ਆਵਾਜ਼ ਮੇਰੀ ਵੀ ਉੱਚੀ ਹੋ ਸਕਦੀ ਹੈ।
ਜਿੰਨੀ ਮਰਜ਼ੀ ਕਰ ਲਓ।
ਹਾਂ, ਤੁਸੀਂ ਵੀ ਕਰ ਲਓ।
ਜਿੰਨੀ ਮਰਜ਼ੀ ਕਰ ਲਓ।
ਤੁਸੀਂ ਵੀ ਕਰ ਲਓ ਪਲੀਜ਼। ਹੁਣ ਮੇਰੀ ਬੇਨਤੀ ਮੰਨ ਲਓ।
ਨਹੀਂ, ਜਿੰਨੀ ਮਰਜ਼ੀ ਕਰ ਲਓ ਤੁਸੀਂ।
ਮੇਰੀ ਬੇਨਤੀ ਤੁਸੀਂ ਮੰਨ ਲਓ ਪਲੀਜ਼।
ਕੀ? ਕੀ?
ਠੀਕ ਹੈ ਨਾ? ਕਾਈਂਡਲੀ ਜੇ ਪੀਸਫੁਲੀ ਬੈਠੇ ਹੋ, ਬੈਠੇ ਰਹੋ। ਸਪੀਕਰ ਦੀ ਉਰੇ ਪਰਮਿਸ਼ਨ ਨਹੀਂ ਹੈਗੀ।
ਨਹੀਂ, ਤੁਸੀਂ ਤੁਸੀਂ ਜਾਣ ਬੁੱਝ ਕੇ ਧੱਕਾ ਕਰ ਰਹੇ ਹੋ।
ਤੁਸੀਂ ਨਹੀਂ ਤੁਹਾਡੇ ਨਾਲ ਰੋਸ ਹੋਇਆ, ਅਸੀਂ ਡੀਆਰ ਸਾਹਿਬ ਨੂੰ ਤੁਹਾਨੂੰ ਨਾਲ ਮਿਲਾ ਦਿੰਨੇ ਆ। ਕੋਈ ਪੰਜ ਜਣੇ ਚੱਲੋ, ਆਫਿਸ ਤੋਂ ਬੈਠੇ ਨੇ, ਤੁਹਾਨੂੰ ਮਿਲਾ ਦਿੰਨੇ ਆ। ਤੁਸੀਂ ਐਪਲੀਕੇਸ਼ਨ ਦਿੱਤੀ ਹੋਈ
ਉਹਨਾਂ ਨੂੰ ਪਟੀਸ਼ਨ ਦਿੱਤੀ ਹੈ ਜੀ, ਕਿੰਨੇ ਦਿਨ ਹੋ ਗਏ ਨੇ। ਅਸੀਂ ਕੋਈ ਪਰ- ਡਿਪਟੀ ਸਾਹਿਬ, ਅਸੀਂ ਕੋਈ ਅਸੀਂ ਪ੍ਰੋਸੀਜਰ ਅਸੀਂ ਪ੍ਰੋਸੀਜਰ ਆਪਣਾ ਪੂਰਾ ਕੀਤਾ ਹੈ।
ਜੋ ਵੀ ਤੁਹਾਡਾ ਰੋਸ ਹੈ। ਜੋ ਤੁਹਾਨੂੰ ਲੱਗਦਾ ਹੈ, ਮੇਰੀ ਇੱਕ ਮਿੰਟ ਜੀ, ਇੱਕ
ਅਸੀਂ ਪ੍ਰੋਸੀਜਰ ਪੂਰਾ ਕੀਤਾ ਹੈ। ਅਸੀਂ ਮੀਟਿੰਗ ਕੀਤੀ ਹੈ, ਮਿਲ ਕੇ ਆਏ, ਪਟੀਸ਼ਨ ਦਿੱਤੀ ਹੈ, ਡੀਸੀ ਸਾਹਿਬ ਨੂੰ ਮਿਲ ਕੇ ਆਏ, ਉਦੋਂ ਬਾਅਦ ਫਿਰ ਰਿਮਾਈਂਡਰ ਦਿੱਤਾ ਹੈ। ਜੇ ਉਦੋਂ ਬਾਅਦ ਵੀ ਕੋਈ ਪ੍ਰਸ਼ਾਸਨ ਨਾ ਕਰੇ, ਤੁਸੀਂ ਸਾਨੂੰ ਦਬਕੇ ਮਾਰਨੇ ਆ।
ਮੇਰੀ ਗੱਲ ਮੈਂ ਦਬਕੇ- ਮੈਂ ਦਬਕੇ ਨਹੀਂ ਮਾਰ ਰਿਹਾ।
ਮੇਰੀ ਗੱਲ ਸੁਣੋ। ਤੁਸੀਂ ਧੱਕਾ ਕਰਨਾ ਮੇਰੀ ਗੱਲ ਸੁਣੋ।
ਮੈਂ ਦਬਕੇ ਨਹੀਂ ਮਾਰ ਰਿਹਾ ਜੀ। ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲਹਿਜੇ 'ਚ ਗੱਲ ਕਰਦਾ, ਉਹਦੇ ਨਾਲ ਮੈਂ ਉਹ ਲਹਿਜੇ 'ਚ ਗੱਲ ਕਰਦਾ। ਮੈਂ ਦਬਕਾ ਨਹੀਂ ਮਾਰ ਰਿਹਾ।
ਕਿਹੜਾ ਲਹਿਜਾ ਸਾਡਾ?
ਮੈਂ ਦਬ- ਮੈਂ ਤੁਹਾਡੇ ਨਾਲ ਹੀ ਖੜਾ।
ਅਸੀਂ ਤੁਹਾਨੂੰ ਇਹ ਕਿਹਾ।
ਤੁਸੀਂ ਉੱਚੀ ਕਿਉਂ ਬੋਲ ਰਹੇ ਹੋ ਫਿਰ?
ਅਸੀਂ-
ਉੱਚੀ ਕਿਉਂ ਬੋਲ ਰਹੇ ਹੋ ਤੁਸੀਂ? ਮੈਂ ਤੁਹਾਡੇ ਸਾਹਮਣੇ ਹੀ ਤੁਹਾਡੇ ਖੜਾ। ਉੱਚੀ ਬੋਲਣਾ ਫਿਰ ਬੋਲ ਲਓ। ਤੁਸੀਂ ਉੱਚੀ ਕਿਉਂ ਬੋਲ ਰਹੇ ਜੇ? ਜਿਹੜਾ ਜਿਹੜਾ ਬੰਦਾ ਜਿਹੜੇ ਲਹਿਜੇ 'ਚ ਮੇਰੇ ਨਾਲ ਗੱਲ ਕਰੂਗਾ, ਉਹਦੇ ਨਾਲ ਮੈਂ ਉਹੀ ਲਹਿਜੇ 'ਚ ਗੱਲ ਕਰੂੰਗਾ।
ਉੱਚੀ ਕਿਹੜਾ ਬੋਲ ਰਿਹਾ? ਉੱਚੀ ਕਿਹੜਾ ਬੋਲ ਰਿਹਾ? ਗਲਾ ਬੈਠਿਆ ਹੋਇਆ। ਤੁਸੀਂ ਜਿਹੜੇ ਮਰਜ਼ੀ
ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲਹਿਜੇ 'ਚ ਗੱਲ ਕਰੂਗਾ, ਉਹਦੇ ਨਾਲ ਮੈਂ ਉਹੀ ਲਹਿਜੇ 'ਚ ਗੱਲ ਕਰੂੰਗਾ।
ਜਿਹੜੇ ਮਰਜ਼ੀ ਲਹਿਜੇ 'ਚ ਗੱਲ ਕਰੋ, ਪਰ ਤੁਹਾਡਾ ਜਿਹੜਾ ਹੈਗਾ ਆ, ਤੁਹਾਡਾ ਲਹਿਜਾ, ਤੁਸੀਂ ਤੁਸੀਂ ਇੱਕ ਤੁਸੀਂ ਇੱਕ ਮੁਲਾਜ਼ਮ ਹੋ, ਤੁਹਾਡਾ ਲਹਿਜਾ ਜਿਹੜਾ ਹੈਗਾ ਆ ਉਹ ਮੁਲਾਜ਼ਮ ਵਾਲਾ ਹੋਣਾ ਚਾਹੀਦਾ ਹੈ।
ਹੈਲੋ।
ਤੁਸੀਂ ਆਮ ਬੰਦੇ ਨਹੀਂ ਗੇ।
ਹੈਲੋ।
ਤੁਸੀਂ ਆਮ ਬੰਦੇ ਨਹੀਂ ਗੇ।
ਹੈਲੋ, ਹਾਂਜੀ, ਗੁੱਡ ਮਾਰਨਿੰਗ ਜੀ।
ਡਿਪਟੀ ਸਾਹਿਬ, ਮੇਰੀ ਗੱਲ ਸੁਣੋ, ਤੁਸੀਂ ਮੇਰੇ ਨਾਲ ਆਮ ਬੰਦੇ ਨਹੀਂ ਗੇ ਕਿ ਆਪਾਂ ਆਮ ਬੰਦੇ ਇੱਕ ਦੂਜੇ ਨਾਲ ਲੜਨ ਲੱਗੇ। ਤੁਸੀਂ ਮੁਲਾਜ਼ਮ ਹੋ ਸਰਕਾਰ ਦੇ।
ਮੈਂ ਤੁਹਾਡੇ ਨਾਲ ਲੜ ਨਹੀਂ ਰਿਹਾ ਜੀ।
ਤੁਹਾਡੀਆਂ ਕਈ ਮਰਿਆਦਾ ਨੇ।
ਮੈਂ ਮਰਿਆਦਾ 'ਚ ਹੀ ਰਹਿ ਰਿਹਾ ਜਦੋਂ ਮੈਂ ਤੁਹਾਡੇ ਕੋਲ ਆ ਗਿਆ।
ਤੁਹਾਡੀ ਕੋਈ ਸਾਡੀ ਜਿਹੜੀ ਮਰਿਆਦਾ ਗਲਤ ਹੈ, ਸਾਡੀ ਗੱਲ ਸੁਣੋ, ਜੇ ਸਾਡੀ ਕੋਈ ਮਰਿਆਦਾ ਗਲਤ ਹੈ, ਸਾਡੇ ਤੇ ਕਾਰਵਾਈ ਕਰ ਦਿਓ, ਪਰ ਇਹ ਨਹੀਂਗਾ ਕਿ ਤੁਸੀਂ ਕਹੋ ਜੀ ਜਿਹੜੀ ਤੁਸੀਂ ਜੋ ਤੁਸੀਂ ਮੈਨੂੰ ਜਿਸ ਆਵਾਜ਼ ਚ ਕਹੋਗੇ ਕਿ ਮੇਰੀ ਤੁਹਾਨੂੰ ਲੱਗਦਾ ਮੈਂ ਤੁਹਾਡੀ ਜੇ ਤੁਹਾਨੂੰ ਲੱਗਦਾ ਮੈਂ ਤੁਹਾਡੀ ਕੋਈ ਗੱਲ ਗਲਤ ਕਰ ਰਿਹਾ, ਤੁਸੀਂ ਕਾਰਵਾਈ ਕਰ ਲਓ।
ਦੇਖੋ ਜੀ, ਸੁਣੋ ਮੇਰੀ ਗੱਲ, ਸੁਣੋ ਮੇਰੀ ਗੱਲ ਜੀ। ਜਿਹੜੀ ਤੁਸੀਂ ਕਰ ਰਹੇ ਸੀ ਮੈਂ ਤੁਹਾਨੂੰ ਦੱਸਤੀ।
ਨਹੀਂ, ਪਰ ਆਹ ਗੱਲ ਗਲਤ ਹੈ।
ਮੈਂ ਤੁਹਾਨੂੰ ਦੱਸਤੀ ਕਿ ਮੈਂ ਤੁਹਾਡੇ ਸਾਹਮਣੇ ਖੜਾ, ਤੁਸੀਂ ਮੇਰੇ ਨਾਲ ਉੱਚੀ ਆਵਾਜ਼ 'ਚ ਗੱਲ ਕਰੀ ਜਾਂਦੇ ਹੋ।
ਮੇਰੀ ਇੱਕ ਗੱਲ ਸੁਣੋ, ਮੇਰੀ ਇੱਕ ਗੱਲ ਸੁਣੋ, ਬੜੀ ਆਰਾਮ ਨਾਲ ਗੱਲ ਸੁਣੋ ਕਿ ਜਿਹੜੀ ਤੁਸੀਂ ਕਹਿੰਦੇ ਹੋ ਜਿਹੜੇ ਲਹਿਜੇ ਨਾਲ ਤੁਸੀਂ ਗੱਲ ਕਰੋਗੇ ਮੈਂ ਕਰੂੰਗਾ, ਤੁਸੀਂ ਮੁਲਾਜ਼ਮ ਹੋ। ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ, ਤੁਹਾਨੂੰ ਸਮਝਾਉਣਾ ਚਾਹੁੰਦਾ।
ਚਲੋ ਜੀ, ਮੁਲਾਜ਼ਮਾਂ ਦੇ ਫਿਰ ਹਿਊਮਨ ਰਾਈਟ ਨਹੀਂ ਹੈਗੇ? ਹਿਊਮਨ ਰਾਈਟ ਨਹੀਂ ਹੈਗੇ?
ਹਿਊਮਨ ਰਾਈਟ ਹੈਗੇ ਆ, ਹੈਗੇ ਆ।
ਮੁਲਾਜ਼ਮਾਂ ਨੂੰ ਤੁਸੀਂ ਉੱਚੀ ਬੋਲੋਗੇ?
ਉੱਚੀ ਬੋਲੋਗੇ ਤੁਸੀਂ ਕਾਰਵਾਈ ਕਰ ਲਓ।
ਹਾਂਜੀ, ਫਿਰ ਜੇ ਮੁਲਾਜ਼ਮ ਮੈਂ ਤੁਹਾਡੇ ਕੋਲ ਆ ਕੇ ਖੜਾ, ਮੈਂ ਜਿਹੜੇ ਲਹਿਜੇ 'ਚ ਮੈਂ ਗੱਲ ਕਰ ਰਿਹਾ ਤੁਸੀਂ ਕਰੋ।
ਤੁਸੀਂ ਸਾਡਾ ਧੱਕਾ ਕਰ ਲਓਗੇ, ਤੁਸੀਂ ਸਾਡੇ ਨਾਲ ਧੱਕਾ ਕਰੋਗੇ ਤੇ ਕੀ ਹੈ?
ਮੈਂ ਨਹੀਂ ਧੱਕਾ ਕਰ ਰਿਹਾ ਜੀ, ਅਸੀਂ ਤੁਹਾਨੂੰ ਚਾਰ ਵਾਰ ਪੁੱਛ ਲਿਆ ਕਿ ਸਪੀਕਰ ਨਹੀਂ ਲੱਗੂਗਾ ਜੀ, ਸਪੀਕਰ ਨਹੀਂ ਲੱਗੂਗਾ ਜੀ, ਗੱਲ ਕਲੀਅਰ ਹੋ ਗਈ ਜੀ।
ਤੁਹਾਡਾ ਸਪੀਕਰ ਫੜ ਲਿਆ? ਨਹੀਂ, ਤੁਹਾਡਾ ਸਪੀਕਰ ਫੜ ਲਿਆ। ਨਹੀਂ, ਇਹ ਧੱਕਾ ਹੈ ਨਾ ਤੁਹਾਡਾ, ਇਹ ਧੱਕਾ ਹੈ ਨਾ ਤੁਹਾਡਾ।
ਹਾਂਜੀ, ਧੱਕਾ ਨਹੀਂ ਹੈ ਜੀ, ਇਹ ਰੂਲ ਹੈ ਜੀ, ਇਹ ਰੂਲ ਹੈ ਜੀ।
ਰੂਲ ਕਿਹੜਾ ਆ?
ਸਪੀਕਰ ਨਹੀਂ ਲੱਗੂਗਾ ਜੀ।
ਨਹੀਂ, ਰੂਲ ਕਿਹੜਾ ਆ?
ਸਪੀਕਰ ਲਾਉਣ ਤੋਂ ਪਹਿਲਾਂ ਡੀਸੀ ਸਾਹਿਬ ਦੀ ਪਰਮਿਸ਼ਨ ਚਾਹੀਦੀ ਹੈ ਜੀ।
ਨਹੀਂ, ਇਹ ਰੂਲ ਹੈ, ਇਹ ਰੂਲ ਹੈ, ਇਹ ਰੂਲ ਹੈ।
ਡੀਸੀ ਸਾਹਿਬ ਦੀ ਪਰਮਿਸ਼ਨ ਚਾਹੀਦੀ ਹੈ ਜੀ।
ਤਰਖਾਨ ਮਾਜਰੇ, ਇੱਕ ਮਿੰਟ ਡਿਪਟੀ ਸਾਹਿਬ, ਤਰਖਾਨ ਮਾਜਰੇ ਜਨਾਨੀ ਕੁੱਟੀ ਹੋਈ ਹੈ ਪਰਸੋਂ ਦੀ, ਉਹ ਰੂਲ ਹੈ।
ਡੀਸੀ ਸਾਹਿਬ ਦੀ ਪਰਮਿਸ਼ਨ ਚਾਹੀਦੀ ਹੈ।
ਕੱਲ ਦਾ ਸੈਦਪੁਰੇ ਪੰਚ ਕੁੱਟਿਆ ਹੋਇਆ, ਹਸਪਤਾਲ ਪਿਆ, ਕੋਈ ਕਾਰਵਾਈ ਨਹੀਂ, ਉਹ ਰੂਲ ਹੈ।
ਕੋਈ ਨਹੀਂ ਜੀ, ਮੈਨੂੰ ਦੱਸੋ, ਮੈਂ ਕਰਵਾ ਦੂੰ।
ਸੱਤ ਇਕਵੰਜਾ ਇੱਕ ਤਰਫਾ ਹੋ ਰਹੀਆਂ ਨੇ ਤੁਹਾਡੇ ਵੱਲੋਂ, ਉਹ ਰੂਲ ਨੇ। ਰੂਲਾਂ ਤੇ ਆਓਗੇ, ਮੈਂ ਵੀ ਵਕੀਲ ਹਾਂ, ਫਿਰ ਇਸ ਕਰਕੇ ਮੈਨੂੰ ਇੱਕ ਮੈਨੂੰ ਰੂਲ ਨਾ ਸਿਖਾਓ।
ਕੋਈ ਗੱਲ ਨਹੀਂ ਜੀ, ਵਧੀਆ ਵਧੀਆ ਗੱਲ ਹੈ, ਵਧੀਆ ਗੱਲ ਹੈ।
ਮੈਂ ਰੂਲਾਂ 'ਚ ਰਹਿ ਕੇ ਮੈਂ ਰੂਲਾਂ 'ਚ ਰਹਿ ਕੇ ਕੰਮ ਕਰਦਾ ਆ।
ਮੈਂ ਨਹੀਂ ਸਿਖਾ ਰਿਹਾ ਜੀ ਰੂਲ, ਮੈਂ ਨਹੀਂ ਸਿਖਾ ਰਿਹਾ।
ਔਰ ਮੈਨੂੰ ਜੇ ਤੁਸੀਂ ਕਹੋ ਵੀ ਉੱਚੀ ਆਵਾਜ਼ ਨਾਲ ਮੈਨੂੰ ਦਬਾ ਲਓਗੇ, ਮੈਂ ਨਹੀਂ ਦਬਦਾ।
ਤੁਸੀਂ ਦਬਾ ਰਹੇ ਹੋ ਸਾਨੂੰ, ਮੈਂ ਨਹੀਂ ਦਬਾ ਰਿਹਾ, ਮੈਂ ਨਹੀਂ ਦਬਾ ਰਿਹਾ।
ਨਹੀਂ ਜੀ, ਬਿਲਕੁਲ ਨਹੀਂ ਦਬਾ ਰਹੇ। ਅਸੀਂ ਤੁਹਾਨੂੰ ਡਿਪਟੀ ਸਾਹਿਬ ਕਹਿ ਕੇ ਗੱਲ ਕਰਦੇ ਹਾਂ।
ਮੈਂ ਵੀ ਤੁਹਾਨੂੰ ਨਾਗਰਾ ਸਾਹਿਬ ਕਹਿ ਰਿਹਾ।
ਨਹੀਂ, ਮੇਰੀ ਗੱਲ ਸੁਣੋ, ਜੇ
don't try to twist, ਗੱਲਾਂ ਨੂੰ ਟਵਿਸਟ ਨਾ ਕਰੋ, ਟਵਿਸਟ ਨਾ ਕਰੋ।
ਟਵਿਸਟ ਨਹੀਂ ਕਰਦੇ, ਟਵਿਸਟ ਨਹੀਂ ਕਰਦੇ। ਜੋ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਂ ਉਹਦਾ ਜਵਾਬ ਦੇ ਰਿਹਾ।
ਚਲੋ ਠੀਕ ਹੈ, ਹੁਣ ਮੇਰੀ ਮੇਰੀ
ਮੈਂ ਇੱਕ ਚੁਣਿਆ ਹੋਇਆ ਨੁਮਾਇੰਦਾ, ਤੁਹਾਨੂੰ ਉਹਦਾ ਵੀ ਨਹੀਂ ਪਤਾ। ਸੋ ਇਸ ਕਰਕੇ ਮੈਂ ਸਮਝਦਾ ਆ, ਮੈਂ ਸਮਝਦਾ ਆ ਸਾਰਾ ਕੁਝ ਇਸ ਗੱਲ ਨੂੰ। ਮੇਰੇ ਨਾਲ ਮੈਂ ਇੱਕ ਤੁਹਾਨੂੰ ਮੈਂ ਇੱਕ ਡਿਪਟੀ ਸਾਹਿਬ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜਾਂ ਤਾਂ ਤੁਸੀਂ ਨਵੇਂ ਅਫਸਰ ਹੋ, ਚੰਗੇ ਅਫਸਰ ਹੋ ਸਕਦੇ ਹੋ, ਪਰ ਜਿਹੜਾ ਧੱਕਾ ਤੁਹਾਡੀ ਸਬ ਡਿਵੀਜ਼ਨ 'ਚ ਹੋ ਰਿਹਾ ਹੈ, ਉਹ ਧੱਕਾ ਸਮਝੋ, ਉਹ ਧੱਕੇ ਨੂੰ ਸਮਝੋ।
ਚਲੋ ਜੀ, ਹੁਣ ਮੈਂ ਇੱਕ ਮੇਰੀ ਗੱਲ ਸੁਣ ਲਓ।
ਸੱਤ ਇਕਵੰਜਾ ਇੱਕ ਤਰਫਾ ਹੁੰਦੀ ਹੈ। ਮੂਲੇਪੁਰ ਦੇ ਵਿੱਚ ਸੱਤ ਇਕਵੰਜਾ ਇੱਕ ਤਰਫਾ ਹੋਈ ਹੈ, ਬਡਾਲੀ ਮਾਈ ਕੀ ਸੱਤ ਇਕਵੰਜਾ ਇੱਕ ਤਰਫਾ ਹੋਈ ਹੈ। ਸੋ ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ, ਇਹ ਜਿਹੜਾ ਕੰਮ ਇਸ ਹਲਕੇ ਦੇ ਵਿੱਚ ਸਾਡੇ ਸਿਆਸੀ ਪਾਰਟੀਆਂ, ਸਾਡੇ ਵਿਰੋਧੀਆਂ ਨੇ, ਮੌਜੂਦਾ ਸਰਕਾਰ ਨੇ ਸ਼ੁਰੂ ਕੀਤਾ, ਉਹਦੇ ਚ ਪਾਰਟੀ ਨਾ ਬਣੋ। ਤੁਸੀਂ ਸਾਡੇ ਨਾਲ ਕਹਿੰਦੇ ਹੋ ਨਾ ਤੁਹਾਨੂੰ ਸਾਡੀ ਆਵਾਜ਼ ਉੱਚੀ ਲੱਗੀ ਹੈ, ਅਸੀਂ ਆਵਾਜ਼ ਕਹੋਗੇ ਬਿਲਕੁਲ ਨੀਵੀਂ ਲੈ ਜਾਂਗੇ, ਪਰ ਸਾਨੂੰ ਕਿਤੇ ਨਾ ਕਿਤੇ ਸਾਨੂੰ ਨਿਆਂ ਦਿਓ। ਅਸੀਂ ਤੁਹਾਡੇ ਤੋਂ ਨਿਆਂ ਦੀ ਉਮੀਦ ਕਰਦੇ ਹਾਂ।
ਹੋ ਗਈ ਜੀ, ਹੁਣ ਮੈਂ ਬੋਲਾਂ ਪਲੀਜ਼, ਹੋ ਗਈ ਤੁਹਾਡੀ ਗੱਲ? ਨਾਇਬ ਸਾਹਿਬ।
ਤੁਹਾਡੇ ਆਉਣ ਤੋਂ ਪਹਿਲਾਂ ਵੀ ਜਿਹੜੇ ਤੁਹਾਡੇ ਇੱਥੇ ਬੈਠੇ ਸੀਗੇ ਸਾਰੇ ਪਿੰਡ ਵਾਲੇ, ਉਹਨਾਂ ਨੂੰ ਵੀ ਗੱਲ ਕੀਤੀ। ਉਹਨਾਂ ਨੂੰ ਜੇ ਲੱਗਦਾ ਹੈ ਕਿ ਕਿਸੇ ਗੱਲ ਪਿੱਛੇ ਉਹਨਾਂ ਦੀ ਧੱਕਾ ਹੋਇਆ ਜਾਂ ਕੁਛ ਹੋਇਆ ਹੈ, ਇਹ ਮਹਿਕਮੇ ਜਿੱਥੇ ਜਿਹੜੇ ਜ਼ਿਲ੍ਹੇ ਲੈਵਲ ਇੱਕ ਮਿੰਟ ਜੀ, ਇੱਕ ਮਿੰਟ।
ਡੀਆਰ ਨੂੰ ਬੁਲਾ ਲਓ ਜੀ। ਡੀਆਰ ਨੂੰ ਇੱਥੇ ਆਉਣ ਚ ਕਿੰਨਾ ਟਾਈਮ ਲੱਗਣਾ ਹੈ?
ਸਾਨੂੰ
ਇੰਨੇ ਜੋ ਦੋ ਸੌ ਬੰਦਾ ਪੁਲਿਸ ਦਾ ਔਰ ਤੁਸੀਂ ਇੱਥੇ ਖੜੇ ਹੋ।
ਦੋ ਸੌ ਬੰਦਾ ਤਾਂ ਖੜਾ ਨਹੀਂ ਜੀ।
ਚਲੋ ਜਿੰਨੇ ਵੀ ਹੈਗੇ ਨੇ, ਸਾਨੂੰ ਨਹੀਂ ਪਤਾ ਕਿੱਥੇ ਕਿੱਥੇ ਹੈ।
ਕਿੰਨੇ ਆ ਫਿਰ ਐਵੇਂ ਨਾ ਪਲੀਜ਼ ਵੱਡੀਆਂ ਵੱਡੀਆਂ ਸਟੇਟਮੈਂਟਸ ਨਾ।
ਨਹੀਂ ਨਹੀਂ ਸਰ, ਥਾਂ ਥਾਂ ਤੇ ਖੜੀ ਹੈ, ਸਾਨੂੰ
ਵੀਡੀਓ ਘੁਮਾ ਲਓ ਜੀ ਸਾਰੇ ਇੱਧਰ, ਇੱਕ ਵਾਰ ਇਹਨਾਂ ਨੂੰ ਦੋ ਸੌ ਬੰਦਾ ਦਿਖਾ ਦਿਓ। ਕਿਹੜਾ ਖੜਾ?
ਨਹੀਂ ਤੁਸੀਂ ਤੁਸੀਂ ਬਾਹਰ ਪਾ- ਪਾਸੇ ਵੀ ਕੀਤਾ ਹੋਇਆ, ਸਾ- ਪਾ- ਹੋਰ ਥਾਵਾਂ ਤੇ ਵੀ ਖੜੀ ਹੈ।
ਤੁਹਾਨੂੰ ਵੀ ਪਤਾ ਚੱਲ ਚਲੋ ਇਹ ਗੱਲਾਂ ਨਾਗਰਾ ਸਾਹਿਬ, ਇਹ ਗੱਲਾਂ ਦਾ ਕੋਈ ਫਾਇਦਾ ਕਰਨ ਦਾ।
ਅਸੀਂ ਕੁਝ ਨਹੀਂ ਕਰਨ ਲੱਗੇ। ਨਹੀਂ। ਹਾਂਜੀ।
ਬੇਨਤੀ ਹੁਣ ਸੁਣ ਲਓ ਬੇਨਤੀ ਸੁਣ ਲਓ, ਠੀਕ ਹੈ ਨਾ, ਬਸ ਠੀਕ ਹੈ ਨਾ।
ਜੀ।